ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੰਮ੍ਰਿਤਪਾਲ ਹੈਵਨ ਕਰੋਸ ਰਾਏਕੋਟ ਤੋਂ ਜੀ। ਅੱਜ ਤੁਹਾਡੇ ਨਾਲ ਆਪਣੀਆਂ ਪੰਜ ਹੋਰ ਸਕਸੈਸ ਸਟੋਰੀਆਂ ਸ਼ੇਅਰ ਕਰਨ ਲੱਗਿਆ ਜੀ। ਅੱਜ ਸਾਡੇ ਆਸਟ੍ਰੇਲੀਆ ਦੇ ਪੰਜ ਹੋਰ ਵਿਜ਼ਟਰ ਵੀਜ਼ੇ ਅਪਰੂਵ ਹੋਏ ਨੇ ਜੀ। ਪਹਿਲਾ visa ਸਾਡਾ ਲੱਗਿਆ ਮਹਾਵੀਰ ਸਿੰਘ ਦਾ ਤੇ ਦੂਜਾ visa ਲੱਗਿਆ ਜੀ ਇਹਨਾਂ ਦੀ ਵਾਈਫ ਕਵਿਤਾ ਰਾਣੀ ਦਾ। ਮਹਾਵੀਰ ਸਿੰਘ ਤੇ ਕਵਿਤਾ ਰਾਣੀ ਹਰਿਆਣੇ ਦੇ ਰਹਿਣ ਵਾਲੇ ਆ ਜੀ। ਇਹਨਾਂ ਦੋਨਾਂ ਦਾ visa 13 ਦਿਨਾਂ ਦੇ ਵਿੱਚ ਵਿੱਚ ਅਪਰੂਵ ਹੋ ਕੇ ਆਇਆ ਜੀ। ਮਹਾਵੀਰ ਸਿੰਘ ਦਾ visa ਪਹਿਲਾਂ ਦੋ ਵਾਰ ਰਿਜੈਕਟ ਸੀਗਾ ਤੇ ਕਵਿਤਾ ਰਾਣੀ ਦਾ visa ਇੱਕ ਵਾਰ ਰਿਜੈਕਟ ਸੀਗਾ। ਇਹਨਾਂ ਦੀ ਬੇਟੀ ਸਟੂਡੈਂਟ ਵੀਜ਼ੇ ਤੇ ਹੈ ਜੀ ਆਸਟ੍ਰੇਲੀਆ। ਇਹਨਾਂ ਨੂੰ ਆਸਟ੍ਰੇਲੀਆ ਤੋਂ ਹੀ ਸਾਡਾ ਰੈਫਰੈਂਸ ਮਿਲਿਆ ਤੇ ਇਹਨਾਂ ਨੇ ਹਰਿਆਣੇ ਤੋਂ ਰਾਏਕੋਟ ਆ ਕੇ ਆਪਣਾ ਕੇਸ ਅਪਲਾਈ ਕਰਵਾਇਆ ਤੇ ਆਸਟ੍ਰੇਲੀਆ ਜਾਣ ਦਾ ਸੁਪਨਾ ਪੂਰਾ ਕਰਿਆ। ਤੀਜਾ visa ਸਾਡਾ ਲੱਗਿਆ ਜੀ ਜਸਪਾਲ ਕੌਰ ਦਾ। ਜਸਪਾਲ ਕੌਰ ਦਾ ਬੇਟਾ ਆਸਟ੍ਰੇਲੀਆ ਦੇ ਵਿੱਚ ਹੈ ਜੀ, ਸਟੂਡੈਂਟ ਵੀਜ਼ੇ ਦੇ ਉੱਪਰ ਆ। ਉਹਨੇ ਇਹਨਾਂ ਨੂੰ ਸਪਾਂਸਰ ਕੀਤਾ ਸੀਗਾ। 2 ਦਿਨਾਂ ਦੇ ਵਿੱਚ ਵਿੱਚ ਜਸਪਾਲ ਕੌਰ ਦਾ visa ਅਪਰੂਵ ਹੋ ਕੇ ਆਇਆ। ਤੀਜਾ visa ਸਾਡਾ ਲੱਗਾ ਜੀ ਅਸ਼ਮਿੰਦਰ ਕੌਰ ਦਾ। ਅਸ਼ਮਿੰਦਰ ਕੌਰ ਦੀ ਬੇਟੀ 485 ਜਾਣੀ ਵਰਕ ਪਰਮਿਟ ਤੇ ਹੈ ਜੀ ਆਸਟ੍ਰੇਲੀਆ ਦੇ ਵਿੱਚ। ਉਹਨੇ ਇਹਨਾਂ ਨੂੰ ਸਪਾਂਸਰ ਕੀਤਾ ਸੀਗਾ। 4 ਦਿਨਾਂ ਦੇ ਵਿੱਚ ਵਿੱਚ ਅਸ਼ਮਿੰਦਰ ਕੌਰ ਦਾ visa ਅਪਰੂਵ ਹੋ ਕੇ ਆਇਆ। ਪੰਜਵਾਂ visa ਸਾਡਾ ਲੱਗਿਆ ਜੀ ਸਰੋਜ ਰਾਣੀ ਦਾ। ਸਰੋਜ ਰਾਣੀ ਦਾ visa 10 ਦਿਨਾਂ ਦੇ ਵਿੱਚ ਵਿੱਚ ਅਪਰੂਵ ਹੋਇਆ ਜੀ। 3 ਸਾਲ ਦਾ visa ਲੱਗਿਆ। ਇਹਨਾਂ ਦੀ ਬੇਟੀ 485 ਵੀਜ਼ੇ ਤੇ, ਉਹਨੇ ਸਪਾਂਸਰ ਕੀਤਾ ਸੀਗਾ ਜੀ। ਮੈਡੀਕਲ ਕਰਵਾ ਕੇ 1 ਸਾਲ ਦੀ ਸਟੇ ਦੇ ਨਾਲ ਇਹਨਾਂ ਦਾ visa ਲੱਗਿਆ ਜੀ। ਸੋ ਜੇਕਰ ਤੁਸੀਂ ਵੀ ਆਸਟ੍ਰੇਲੀਆ ਚਾਹੁੰਦੇ ਹੋ ਜੀ, ਇਸ ਵਕਤ ਮਾਂ-ਬਾਪ ਦੇ ਵੀਜ਼ੇ ਦਾ ਸਕਸੈਸ ਰੇਟ ਬਹੁਤ ਵਧੀਆ, ਯੰਗ ਏਜ visa, ਯੰਗ ਏਜ ਵਾਲੇ ਵੀਜ਼ਿਆਂ ਦਾ ਸਕਸੈਸ ਰੇਟ ਆ ਜਿਹੜਾ ਉਹ 50-50 ਹੈ। ਸੋ ਜੇਕਰ ਤੁਸੀਂ ਆਸਟ੍ਰੇਲੀਆ ਦਾ visitorvisa ਅਪਲਾਈ ਕਰਨਾ ਚਾਹੁੰਦੇ ਹੋ ਜੀ, ਤੁਸੀਂ ਸਾਡੇ ਰਾਏਕੋਟ ਆਫਿਸ ਆ ਸਕਦੇ ਹੋ ਜਾਂ ਸਾਡੇ ਨਾਲ ਸਾਡੇ ਫੋਨ ਜਾਂ ਈਮੇਲ ਜ਼ਰੀਏ ਸੰਪਰਕ ਕਰਕੇ ਆਪਣਾ ਕੇਸ ਆਨਲਾਈਨ ਘਰੇ ਬੈਠੇ ਵੀ ਅਪਲਾਈ ਕਰਵਾ ਸਕਦੇ ਹੋ ਤੇ ਘਰੇ ਬੈਠੇ ਹੀ ਆਪਣਾ ਆਸਟ੍ਰੇਲੀਆ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਧੰਨਵਾਦ।
ਸ਼ੁਕਰ ਹੈ ਰੱਬਾ, ਸ਼ੁਕਰ ਹੈ ਰੱਬਾ, ਦਿੱਤਾ ਏ ਬੜਾ, ਦਿੱਤਾ ਏ ਬੜਾ। ਸ਼ੁਕਰ ਹੈ ਰੱਬਾ, ਸ਼ੁਕਰ ਹੈ ਰੱਬਾ, ਦਿੱਤਾ ਏ ਬੜਾ, ਦਿੱਤਾ ਏ ਬੜਾ।